ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਘਟਨਾਵਾਂ ਘਟਦੀਆਂ ਨੇ, ਸਾਨੂੰ ਸਰਕਾਰਾਂ ਤੇ ਰੋਸ ਵੀ ਹੁੰਦਾ ਉਹ ਗੱਲਾਂ ਦਾ। ਤੇ ਇਹੋ ਜਿਹੀ ਘਟਨਾ ਇੱਕ ਅੱਜ ਤੁਹਾਨੂੰ ਮੈਂ ਸੁਣਾਉਣ ਲੱਗਿਆਂਗਾ, ਦੱਸਣ ਲੱਗਿਆਂਗਾ, ਜੋ ਮੈਂ ਅੱਖੀਂ ਵੀ ਦੇਖਿਆ ਤੇ ਆਪਾਂ ਸਮਾਜ ਦੇ ਵਿੱਚ ਵੀ ਅਕਸਰ ਉਹੋ ਜਿਹੀਆਂ ਘਟਨਾਵਾਂ ਜਿਹੜੀਆਂ ਅਕਸਰ ਦੇਖਦੇ ਹਾਂ। ਗੱਲ ਕਰਨ ਲੱਗਿਆ ਨਸ਼ੇ ਤੇ। 12,500 ਦੇ ਕਰੀਬ ਪਿੰਡ ਆ ਪੰਜਾਬ ਦਾ, ਹਰ ਰੋਜ਼ ਇੱਕ ਪਿੰਡ ਦੇ ਵਿੱਚੋਂ ਇੱਕ ਅਰਥੀ ਉੱਠਦੀ ਆ ਨਸ਼ੇ ਦੇ ਨਾਲ। ਨਸ਼ੇ ਦੇ ਨਾਲ ਇੰਨੀਆਂ ਮੌਤਾਂ ਹੋ ਰਹੀਆਂ ਨੇ। ਜੇ ਗੱਲ ਕਰਨ ਲੱਗਿਆ ਮੈਂ ਤੁਹਾਨੂੰ ਵੀ ਨਸ਼ਾ ਪਹਿਲਾਂ ਨਾਲੋਂ ਕਿੰਨਾ ਵਧਿਆ ਹੈ ਜਾਂ ਕਿੰਨਾ ਘਟਿਆ ਹੈ, ਕਿਉਂਕਿ ਅਕਸਰ ਜਿਹੜੀਆਂ ਸਰਕਾਰਾਂ ਬਣੀਆਂ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰਾਂ ਬਣਦੀਆਂ ਤੇ ਟੁੱਟਦੀਆਂ ਆਈਆਂ ਨੇ। ਮੰਨ ਲਓ ਜੇ ਅਕਾਲੀਆਂ ਤੋਂ ਗੱਲ ਕਰੀਏ ਆਪਾਂ, ਪਹਿਲਾਂ ਅਕਸਰ ਕਿਹਾ ਜਾਂਦਾ ਕਿ ਨਸ਼ਾ ਅਕਾਲੀਆਂ ਦੀ ਦੇਣ ਹੈ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ। ਪਰ ਜੇ ਨਸ਼ੇ ਦੀ ਐਵਰੇਜ ਦੇਖਦੇ ਹਾਂ ਤਾਂ ਨਸ਼ੇ ਦੀ ਐਵਰੇਜ ਪਹਿਲਾਂ ਨਾਲੋਂ, ਅਕਾਲੀਆਂ ਵੇਲੇ ਨਾਲੋਂ 3 ਕੀ 4 ਗੁਣਾ ਜਿਹੜੀ ਐਵਰੇਜ ਵੱਧ ਚੁੱਕੀ ਹੈ। ਮੌਤਾਂ ਦੀ ਗਿਣਤੀ ਵੱਧ ਚੁੱਕੀ ਹੈ, ਜਿਹੜੀ ਮੌਤਾਂ ਦੀ ਦਰ ਆ ਗਈ ਉਹ ਵੱਧ ਚੁੱਕੀ ਹੈਗੀ। ਪਰ ਹੁਣ ਜਿਹੜਾ ਨਸ਼ੇ ਦਾ ਇੱਕ ਨਵਾਂ ਤਰੀਕਾ ਮੈਂ ਪਿਛਲੇ ਦਿਨੀਂ ਦੇਖਿਆ, ਕਿਸੇ ਸ਼ਹਿਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਉਸ ਸ਼ਹਿਰ ਦੇ ਵਿੱਚ ਦੋ ਗੱਡੀਆਂ ਨਸ਼ੇ ਦੀਆਂ, ਇੱਕ ਗੱਡੀ ਦੇ ਵਿੱਚ ਪਰਚੀ ਕੱਟੀ ਜਾ ਰਹੀ ਹੈ, ਪਰਚੀ ਤੇ ਪਰਚੀ ਮਤਲਬ ਕਿ ਪੈਸੇ ਲੈ ਕੇ ਉਹਨੂੰ ਪਰਚੀ ਦਿੱਤੀ ਜਾਂਦੀ ਹੈ। ਇੱਕ ਗਲੀ ਦੇ ਵਿੱਚ ਉਹ ਗੱਡੀ ਖੜ੍ਹੀ ਹੈ, ਗਾਹਾਂ ਦੂਜੀ ਗੱਡੀ ਖੜ੍ਹੀ ਹੈ ਨਾਲ ਦੀ ਗਲੀ ਦੇ ਵਿੱਚ, ਉਹਦੇ ਵਿੱਚ ਜਾ ਕੇ ਉਹ ਜਿਹੜੇ ਪਰਚੀ ਦੇ ਰਹੇ ਨੇ, ਪਰਚੀ ਉੱਥੋਂ ਲੈ ਕੇ ਜਿਹੜੇ ਨਸ਼ਾ ਕਰਦੇ ਨੇ ਉੱਥੋਂ ਪਰਚੀ ਲੈਂਦੇ ਆ ਤੇ ਅੱਗੇ ਜਾ ਕੇ ਉਹ ਨਸ਼ਾ ਦੂਜੀ ਗੱਡੀ ਕੋਲੇ ਜਾ ਕੇ ਪਰਚੀ ਦੇ ਦਿੰਦੇ ਆ ਤੇ ਉੱਥੋਂ ਨਸ਼ਾ ਲੈ ਲੈਂਦੇ ਆ। ਇਹ ਨਵਾਂ ਤਰੀਕਾ ਚੱਲ ਰਿਹਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਜਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਤੇ ਵੀ ਕਾਰਵਾਈਆਂ ਕਰਨ ਬਾਰੇ ਸੋਚ ਰਹੇ ਨੇ, ਤਾਂ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਵੀ ਕੋਈ ਨਵੇਂ ਢੰਗ ਤਰੀਕੇ ਅਪਣਾਉਣ ਲੱਗ ਜਾਂਦੇ ਨੇ। ਇਹ ਨਵਾਂ ਤਰੀਕਾ ਮੈਨੂੰ ਪਿਛਲੇ ਦਿਨੀਂ ਦੇਖਣ ਦਾ ਸਾਹਮਣੇ, ਮੇਰੀਆਂ ਅੱਖਾਂ ਦੇ ਸਾਹਮਣੇ ਲਾਈਨ ਲੱਗੀ ਮੈਂ ਦੇਖੀ, ਜਦੋਂ ਗੱਡੀ ਦੇ ਚਾਰ ਚੁਫੇਰੇ ਲਾਈਨ ਲੱਗੀ ਤੇ ਇੱਕ ਗੱਡੀ ਦੇ ਲਾਈਨ ਲੱਗੀ ਤੇ ਵਿੱਚ ਗੱਡੀ ਦੇ ਵਿੱਚ ਦੋ ਜਾਣੇ ਬੈਠੇ, ਇੱਕ ਡਰਾਈਵਰ ਤੇ ਇੱਕ ਜਿਹੜਾ ਪਰਚੀ ਦੇ ਰਿਹਾ ਸੀ, ਉਹ ਪੈਸੇ ਫੜ ਰਿਹਾ ਸੀ ਤੇ ਇੱਕ ਪਿੰਕ ਰੰਗ ਦੀ ਪਰਚੀ, ਜਿਵੇਂ ਆਪਾਂ ਨਿੱਕੀ ਜਿਹੀ ਪਰਚੀ ਪਿੰਕ ਰੰਗ ਦੀ, ਉਹ ਤੇ ਜਿੰਨੇ ਪੈਸਿਆਂ ਦਾ ਅਗਲੇ ਨੇ ਨਸ਼ਾ ਲੈਣਾ ਸੀ ਤੇ ਓਨੇ ਪੈਸੇ ਉਹ ਪਰਚੀ ਤੇ ਲਿਖੇ ਜਾਂਦੇ ਸੀ ਤੇ ਅੱਗੇ ਨਾਲ ਦੀ ਗਲੀ ਦੇ ਵਿੱਚ ਜਾ ਕੇ ਤੇ ਉਹ ਪਰਚੀ ਦਿਖਾ ਕੇ ਉੱਥੋਂ ਉਹਨਾਂ ਨੂੰ ਜਿਹੜਾ ਨਸ਼ਾ ਸੀਗਾ ਉਹ ਮਿਲ ਰਿਹਾ ਸੀ। ਦੇਖੋ, ਇਹ ਹਾਲਾਤ ਹੋ ਰਹੇ ਨੇ ਪੰਜਾਬ ਦੇ। ਲੋਕ ਕੀ ਚਾਹੁੰਦੇ ਨੇ, ਲੋਕ ਕੀ ਸੋਚ ਕੇ ਜਿਹੜੀ ਸਰਕਾਰ ਨਵੀਂ ਆਈ ਹੈ ਜਾਂ ਬਦਲਾਅ ਕਹਿੰਦੇ ਸੀਗੇ ਵੀ ਬਦਲਾਅ ਆਊਗਾ, ਪਰ ਜਿਸ ਹਿਸਾਬ ਦੇ ਨਾਲ ਸਿਸਟਮ ਚੱਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੌਤਾਂ ਦੀ ਗਿਣਤੀ ਆ ਜਾਂ ਮੌਤਾਂ ਦੀ ਨਸ਼ੇ ਦੀ ਗਿਣਤੀ ਕਹਿ ਸਕਦੇ ਹਾਂ ਤਾਂ ਉਹ ਵਧੂਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਕਿਉਂਕਿ ਇਹ ਜਿਹੜਾ ਸਿਸਟਮ ਹੈ, ਸੁਧਾਰਨਾ ਬਹੁਤ ਹੀ ਮੁਸ਼ਕਲ ਹੋਇਆ ਪਿਆ ਗਾ। ਇਹਦੇ ਵਿੱਚ ਜਾਂ ਤਾਂ ਕਹਿ ਸਕਦੇ ਹਾਂ ਵੀ ਸਰਕਾਰਾਂ ਨਹੀਂ ਦਿਲੋਂ ਨਸ਼ਾ ਖਤਮ ਕਰਨੀਆਂ ਚਾਹੁੰਦੀਆਂ, ਵੀ ਇਹਨਾਂ ਨੂੰ ਕਮਾਈ ਇੰਨੀ ਆ ਨਸ਼ੇ ਤੋਂ ਕਿ ਇਹ ਬੰਦ ਨਹੀਂ ਕਰਨਾ ਚਾਹੁੰਦੀਆਂ। ਸਿਰਫ ਨਸ਼ੇ ਨੂੰ ਇੱਕ ਮੁੱਦਾ ਬਣ ਕੇ ਜਾਂ ਇੱਕ ਮੋਹਰਾ ਬਣਾ ਕੇ ਰੱਖਿਆ ਜਾ ਰਿਹਾ ਹੈ। ਜਿਵੇਂ ਕਿ 84 ਤੋਂ ਲੈ ਕੇ 84 ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਬਰਗਾੜੀ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਜਾਂ ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਆਪਾਂ ਨਸ਼ੇ ਦੇ ਜਿਹੜੇ ਸੌਦਾਗਰ ਸੀਗੇ ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈਆਂ ਨਹੀਂ, ਤੇ ਨਾ ਹੀ ਜਿਹੜੇ ਹੁਣ ਨਵੇਂ ਸੌਦਾਗਰ ਆ ਨਸ਼ਾ ਵੇਚ ਰਹੇ ਨੇ ਪਿੰਡਾਂ ਦੇ ਵਿੱਚ ਜਾਂ ਕੋਈ ਹੋਰ ਲੋਕ ਨੇ ਜਿਹੜੇ ਕੋਈ ਗਲਤ ਅਨਸਰ ਨੇ, ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਜਦੋਂ ਥੋੜ੍ਹੀਆਂ ਜਿਹੀਆਂ ਕਮੇਟੀਆਂ ਬਣੀਆਂ, 2-3 ਮਹੀਨੇ ਦੇ ਲਗਭਗ ਉਹ ਸਮਾਂ ਜਿਹੜਾ ਕਮੇਟੀਆਂ ਵਾਲਾ ਸਮਾਂ ਸੀ, ਉਸ ਸਮੇਂ ਜਿਹੜੀ ਠੱਲ ਪਈ ਸੀ, ਜ਼ਰੂਰ ਠੱਲ ਪਈ ਸੀਗੀ। ਨਸ਼ਾ ਤਕਰੀਬਨ 95% ਪਿੰਡਾਂ ਦੇ ਵਿੱਚੋਂ ਖਤਮ ਹੋ ਗਿਆ ਸੀ। ਪਰ ਜੇ ਗੱਲ ਕਰਦੇ ਹਾਂ ਅੱਜ ਦੀ, ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ, ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ, ਤਾਂ ਅੱਜ ਦੇ ਸਮੇਂ ਦੇ ਜਿਹੜੇ ਹਾਲਾਤ ਆ ਬਹੁਤ ਹੀ ਭਿਆਨਕ, ਬਹੁਤ ਹੀ ਖਤਰਨਾਕ ਸਿੱਧ ਹੋਏ ਪਏ ਨੇ। ਜੇ ਕਿਸੇ ਵੀ ਆਪਾਂ ਮੋੜ ਤੇ ਦੇਖਦੇ ਹਾਂ ਤਾਂ ਨਸ਼ੇ ਨਾਲ ਟੁੰਨ ਮੋਟਰਸਾਈਕਲਾਂ ਤੇ ਜਾਂ ਡਿੱਗੇ ਪਏ ਤੁਹਾਨੂੰ ਨਾਲੀਆਂ ਦੇ ਵਿੱਚ ਅਕਸਰ ਹੀ ਨਸ਼ੇ ਨਾਲ ਡਿੱਗੇ ਪਏ ਮਿਲਣਗੇ। ਜਿੰਨੇ ਐਕਸੀਡੈਂਟ ਹੋ ਰਹੇ ਨੇ ਉਹ ਨਸ਼ੇ ਨਾਲ ਹੋ ਰਹੇ ਨੇ, ਜਿੰਨੀਆਂ ਮੌਤਾਂ ਹੋ ਰਹੀਆਂ ਨੇ, ਤੁਸੀਂ ਦੇਖੋ ਨੌਜਵਾਨਾਂ ਦੇ ਸਰਿੰਜਾਂ ਲੱਗੀਆਂ, ਬਾਹਾਂ ਦੇ ਵਿੱਚ ਸਰਿੰਜਾਂ ਲੱਗੀਆਂ, ਲੱਤਾਂ ਦੇ ਵਿੱਚ ਸਰਿੰਜਾਂ ਲੱਗੀਆਂ, ਨੌਜਵਾਨਾਂ ਦੀਆਂ ਰਹਿ ਗਈਆਂ। ਉਹਨਾਂ ਮਾਪਿਆਂ ਨੂੰ ਪੁੱਛੋ ਜਾ ਕੇ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤ ਇਸ ਦੁਨੀਆ ਤੋਂ, ਇਸ ਜਹਾਨ ਤੋਂ ਤੁਰ ਜਾਂਦੇ ਨੇ। ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ। ਪਰ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਇਸ ਮੁੱਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਇਹ ਜਿਹੜਾ ਨਸ਼ਾ ਗਾ, ਇਹ ਪੰਜਾਬੀਆਂ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਦਾ ਜਿਹੜਾ ਘਾਣ ਕਰ ਰਿਹਾ ਹੈਗਾ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰਿਓ, ਤਾਂ ਜੋ ਨਸ਼ੇ ਦਾ ਜਿਹੜਾ ਹੱਲ ਹੋ ਸਕੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।